ਕਿਉਂਕਿ ਮੈਂ ਇਹਨਾਂ ਦੀ ਮਹਿਮਾ ਨੂੰ, ਇਹਨਾਂ ਦੀ ਸਰੂਪ ਨੂੰ ਜਾਣ ਲਿਆ।
ਬੁੱਤ ਪ੍ਰਸਤ ਕੋ ਹਿੰਦ ਹੈ, ਤਿਨ ਕੇ ਸਮ ਇਹ ਨਾਹੀ।
ਪਹਿਲਾਂ ਇਹ ਕਹਿੰਦਾ ਸੀ ਨਾ ਵੀ ਸ਼ਾਇਦ ਇਹ ਹਿੰਦੂ ਹੋ ਸਕਦੇ ਐ, ਸ਼ਾਇਦ ਹਿੰਦੂਆਂ ਦੇ ਪੀਰ ਨਾ ਹੋਣ। ਅੱਜ ਵੀ ਕਈ ਲੋਕਾਂ ਦਾ ਯਤਨ ਇਹ ਚੱਲ ਰਿਹਾ ਵੀ ਗੁਰੂ ਨਾਨਕ ਸਾਹਿਬ ਜੀ ਨੂੰ ਜਾਂ ਗੁਰੂ ਸਾਹਿਬਾਨਾਂ ਨੂੰ ਹਿੰਦੂ ਸਾਬਤ ਕੀਤਾ ਜਾਵੇ। ਅੱਜ ਤੇ ਇੱਕ ਨਵਾਂ ਜਿਹਾ ਕੰਮ ਚੱਲ ਪਿਆ ਆ। ਇੱਕ ਕਹਿੰਦੇ ਜੀ ਸਾਨੂੰ ਹਰਮੰਦਰ ਸਾਹਿਬ ਵਿੱਚ ਹਨੂਮਾਨ ਚਾਲੀਸਾ ਪੜ੍ਹਨ ਦੀ ਆਗਿਆ ਦਿਓ। ਪੰਗਾ ਕਿਹਨੇ ਛੇੜਿਆ? ਸਾਡੇ ਵਾਲਿਆਂ ਨੇ। ਕਹਿੰਦੇ ਜੀ ਮੁਸਲਮਾਨ ਗੁਰਦੁਆਰੇ ਆ ਕੇ ਨਮਾਜ਼ ਪੜ੍ਹ ਸਕਦੇ ਆ, ਸਾਡਾ ਭਾਈਚਾਰਕ ਸਾਂਝ ਹੈ। ਹੁਣ ਉਹ ਕਹਿੰਦੇ ਸਾਨੂੰ ਵੀ ਆਗਿਆ ਦਿਓ। ਅੱਜ ਤੁਸੀਂ ਅਗਲੇ ਨੂੰ ਆਗਿਆ ਦਿਓਗੇ, ਕੱਲ੍ਹ ਨੂੰ ਤੁਹਾਡਾ ਹਰਮੰਦਰ ਹੀ ਅਗਲੇ ਨੇ ਨੱਪ ਲੈਣਾ, ਕਿਉਂਕਿ ਪਹਿਲਾਂ ਹੀ ਸਾਡੇ ਵਾਲੇ ਕਹੀ ਜਾਂਦੇ ਵੀ ਵਿਸ਼ਨੂੰ ਦਾ ਮੰਦਰ ਹੈ। ਜੇ ਆਪਾਂ ਕਹਿੰਦੇ ਵੀ ਇਹ ਤਾਂ ਤੁਹਾਡੇ ਬਜ਼ੁਰਗਾਂ ਦਾ ਘਰ, ਅਗਲਾ ਕਹਿੰਦਾ ਤੁਸੀਂ ਇੱਥੇ ਬੈਠੇ ਕੀ ਕਰਦੇ ਹੋ, ਨਿਕਲੋ ਬਾਹਰੇ, ਚੱਕੋ ਆਪਣਾ ਜੁੱਲੀ ਬਿਸਤਰਾ। ਪੰਗੇ ਤੇ ਅਸੀਂ ਖੁਦ ਛੇੜਦੇ ਹਾਂ। ਨਵੀਂ ਕੰਮ ਚੱਲ ਪਿਆ, ਕਹਿੰਦੇ ਜੀ ਗੁਰਦੁਆਰੇ ਸਾਨੂੰ ਹਨੂਮਾਨ ਚਾਲੀਸਾ ਪੜ੍ਹਨ ਦੀ ਆਗਿਆ ਦਿਓ। ਵੀ ਇੱਥੇ ਨਹੀਂ ਆਗਿਆ ਉਗਿਆ ਕਿਸੇ ਨੂੰ ਮਿਲਦੀ। ਠੀਕ ਹੈ, ਸਤਿਕਾਰ ਸਾਰਿਆਂ ਦਾ, ਪਰ ਸਾਡੇ ਸਿਧਾਂਤ ਨੇ, ਸਾਡੀ ਗੁਰੂ ਘਰ ਦੀ ਮਰਜ਼ਾਦਾ। ਇੱਦਾਂ ਗੁਰਦੁਆਰੇ ਆ ਕੇ ਹਨੂਮਾਨ ਚਾਲੀਸਾ ਕਿੱਦਾਂ ਪੜ੍ਹ ਦੋਗੇ ਤੁਸੀਂ? ਕੌਣ ਤੁਹਾਨੂੰ ਆਗਿਆ ਦੇਗਾ? ਕੌਣ ਤੁਹਾਨੂੰ ਆਗਿਆ ਦੇਗਾ? ਸੋ ਇਹ ਜਾਣ ਬੁੱਝ ਕੇ ਸਿੱਖਾਂ ਨੂੰ ਪਰਖਿਆ ਜਾ ਰਿਹਾ। ਬੜੇ ਇਹ ਲੋਕ ਧਰਮ ਦੇ ਨਾਂ ਤੇ ਅਡੰਬਰ ਕਰਦੇ ਆ ਵੀ ਬਹਿ ਜਾਓ ਟੇਕ ਕੇ, ਫਾਇਦਾ ਕੀ, ਫਿਰ ਛਿੱਤਰ ਖਾ ਕੇ ਵੀ ਤੇ ਬੈਠੋਗੇ ਨਾ, ਕਿਉਂਕਿ ਇਹ ਇਹ ਕਿਹੜਾ ਕੰਮ ਹੈ? ਵੀ ਠੀਕ ਹੈ, ਸਤਿਕਾਰ ਸਾਰਿਆਂ ਦਾ ਹੈ, ਸਿੱਖ ਨਰਾਦਰ ਨਹੀਂ ਕਿਸੇ ਦਾ ਕਰਦਾ। ਮੰਦਿਰ ਵਿੱਚ ਅਗਲਾ ਚਾਲੀਸਾ ਪੜ੍ਹੇ, ਜੋ ਮਰਜ਼ੀ ਪੜ੍ਹੀ ਜਾਵੇ, ਮਸਜਿਦ ਵਿੱਚ ਅਗਲਾ ਜੋ ਮਰਜ਼ੀ ਪੜ੍ਹੀ ਜਾਏ, ਗੁਰਦੁਆਰੇ ਥੋੜ੍ਹੀ ਅਸੀਂ ਆਗਿਆ ਦਿਆਂਗੇ। ਕੱਲ੍ਹ ਨੂੰ ਫਿਰ ਤੇ ਤੁਸੀਂ ਗੁਰਦੁਆਰਿਆਂ ਵਿੱਚ ਆ ਕੇ ਮਨ ਮਰਜ਼ੀ ਲੱਗ ਜਾਓਗੇ ਕਰਨ। ਇੱਦਾਂ ਨਹੀਂ। ਮੈਂ ਇੱਕ ਬੇਨਤੀ ਕਰਾਂ, ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਦਰਵਾਜ਼ੇ ਚਾਰ ਨੇ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼, ਚੌਵਰਨਾ ਕੋ ਸਾਂਝਾ। ਪਰ ਇਹ ਚੌਪਟ ਨਹੀਂ ਵੀ ਹਰ ਬੰਦਾ ਇੱਥੇ ਆ ਕੇ ਆਪਣੀ ਮਨ ਦੀ ਮਰਜ਼ੀ ਕਰੇ। ਗੁਰੂ ਘਰ ਦੀ ਆਪਣੀ ਮਰਜ਼ਾਦਾ ਹੈ, ਗੁਰੂ ਘਰ ਦੇ ਆਪਣੇ ਸਿਧਾਂਤ ਨੇ, ਪ੍ਰਿੰਸੀਪਲ ਨੇ। ਇੱਥੇ ਮਰਜ਼ੀ ਨਾਲ ਆ ਕੇ ਨਹੀਂ ਕੋਈ ਕਰ ਸਕਦਾ। ਫਿਰ ਤੁਹਾਡਾ ਬਸ ਚੱਲੇ ਤੁਸੀਂ ਤੇ ਹਰਿਮੰਦਰ ਸਾਹਿਬ ਵਿੱਚ ਵੀ ਮੂਰਤਾਂ ਲਾ ਦੋਗੇ, ਪਹਿਲਾਂ ਲਾ ਦਿੱਤੀਆਂ ਸੀ, ਕੱਲ੍ਹ ਨੂੰ ਇੱਥੇ ਤਾਂ ਤੁਸੀਂ ਮੂਰਤੀਆਂ ਦੀ ਪੂਜਾ ਕਰਨ ਲਾ ਦਿਓਗੇ। ਇੱਦਾਂ ਕਿੱਦਾਂ ਹੋ ਸਕਦਾ? ਤੇ ਸਾਡੇ ਆਗੂ ਨੂੰ ਸਟੈਂਡ ਲੈਣਾ ਚਾਹੀਦਾ। ਝਾੜ ਚੰਮ ਕਰੋ ਇੱਦਾਂ ਦੇ ਲੋਕਾਂ ਦੀ ਵੀ ਕਿਹੜੇ ਚਲੀਸੇ ਦੀ ਗੱਲ ਕਰਦੇ ਹੋ, ਪੜ੍ਹੀ ਜਾਓ ਤੁਸੀਂ। ਆਹ ਸਾਡੇ ਵਾਲੇ ਕਈ ਕਹਿੰਦੇ ਭਾਈ ਸਾਹਿਬ ਤੁਸੀਂ ਹਨੂਮਾਨ ਚਾਲੀਸਾ ਸਿੱਧ ਕਰ ਲਓ। ਅਸਾਂ ਜਪਜੀ ਸਾਹਿਬ ਦੇ ਕਦੇ ਪੜ੍ਹਿਆ ਨਹੀਂ। ਮੈਂ ਮਾੜਾ ਨਹੀਂ ਕਹਿੰਦਾ, ਮੈਨੂੰ ਮਾਫ ਕਰਿਓ ਕੋਈ ਹਿੰਦੂ ਵੀਰ ਕਵੇ, ਕੋਈ ਪੜ੍ਹੇ ਤੇ ਚੰਗੀ ਗੱਲ, ਅਗਲੇ ਦੀ ਭਾਵਨਾ, ਅਗਲੇ ਦੀ ਸ਼ਰਧਾ। ਇੱਦਾਂ ਕਿੱਦਾਂ ਹੋ ਸਕਦਾ ਭਾਈ? ਸੋ ਇਸ ਕਰਕੇ ਇਹਨੇ ਆਖਿਆ ਵੀ ਮੈਂ ਹੁਣ ਇਸ ਗੱਲ ਨੂੰ ਸਮਝ ਗਿਆ ਵੀ ਗੁਰੂ ਨਾਨਕ ਸਾਹਿਬ ਜੀ ਹਿੰਦੂ ਨਹੀਂ, ਜੇ ਹਿੰਦੂ ਹੁੰਦੇ ਤਾਂ ਇਹ ਬੁੱਤ ਪਰਸਤ ਹੁੰਦੇ। ਅੱਜ ਇੱਕ ਚੱਲ ਰਿਹਾ ਸੀ, ਉਹ ਕਹਿੰਦਾ ਜੀ ਭਾਰਤ ਇੱਕ ਐਸਾ ਦੇਸ਼ ਹੈ ਜਿਹੜਾ ਮੂਰਤੀਆਂ ਵਿੱਚ ਵੀ ਜਾਨ ਪਾ ਦਿੰਦਾ। ਉਹ ਇੱਕ ਕੋਲੇ ਖੜਾ ਸੀ, ਕਹਿੰਦਾ ਮੂਰਤੀਆਂ ਵਿੱਚ ਤੇ ਬਾਅਦ ਪਾ ਦਿਓ ਤੇ ਜਿਹੜੇ ਲੋਕ ਮਰਦੇ ਆ ਜੇ ਉਹਨਾਂ ਵਿੱਚ ਪਾ ਦਿਓ।
ਜਿਹੜੇ ਸੈਨਿਕ ਬਾਰਡਰ ਤੇ ਮਰਦੇ ਆ, ਮਾਵਾਂ ਰੋਂਦੀਆਂ ਨੇ ਵਿਚਾਰੀਆਂ, ਕਹਿੰਦੇ ਉਹਨਾਂ ਵਿੱਚ ਹੀ ਪਾ ਦਿਓ। ਕਹਿੰਦੇ ਉਹਨਾਂ ਵਿੱਚ ਨਹੀਂ ਪਾ ਸਕਦੇ। ਕਹਿੰਦੇ ਪੱਥਰਾਂ ਵਿੱਚ ਤੇ ਪਾ ਦਿਆਂਗੇ, ਪਰ ਪੱਥਰ ਨੇ ਕਿਹੜਾ ਬੋਲਣਾ? ਪੱਥਰ ਨਾ ਕਿਛ ਬੋਲੇ ਨਾ ਕਿਸ ਦੇ, ਫੋਕਟ ਕਰਮ ਨੇਪਲ ਹੈ ਸੇਵ। ਤੇ ਸਿੱਖ ਵੀ ਪੱਥਰ ਪੂਜਾ ਵੱਲ ਤੁਰ ਪਿਆ। ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ, ਓਇਲੇ ਜਾਰੇ ਓਇਲੇ ਗਾਡੇ, ਤੇਰੀ ਗਤ ਦੋਹੂ ਨਾ ਪਾਈ। ਅਸੀਂ ਵੀ ਪੱਥਰ ਦੀਆਂ ਮੂਰਤੀਆਂ ਲਾਉਣ ਲੱਗੇ ਗੁਰੂ ਸਾਹਿਬਾਨਾਂ ਦੀਆਂ, ਭਗਤਾਂ ਦੀ। ਸੇ ਸਾਨੂੰ ਬੁੱਤ ਪ੍ਰਸਤੀ ਵਿੱਚੋਂ ਕੱਢਿਆ ਸੀ ਮਹਾਰਾਜ ਨੇ। ਜੇ ਨਹੀਂ ਕੱਢਿਆ ਤੇ ਦੱਸ ਦਿਓ ਕਿੰਨੇ ਸ਼ਬਦ ਨੇ ਬਾਣੀ ਵਿੱਚ। ਅਸੀਂ ਬੁੱਤ ਪ੍ਰਸਤੀ ਵੱਲ ਚੱਲ ਪਏ। ਸੋ ਮਹਾਰਾਜ ਨੇ ਇਹ ਵੀ ਕਿਹਾ ਬਾਣੀ ਵਿੱਚ ਵੀ ਜਿਹੜੇ ਲੋਕ ਬੁੱਤਾਂ ਨੂੰ ਜਾ ਕੇ ਚੀਜ਼ਾਂ ਭੇਟ ਕਰਦੇ ਆ ਨਾ, ਮਤਾ ਭੁਲੇਖੇ ਵਿੱਚ ਰਹੋ ਵੀ ਸ਼ਾਇਦ ਉਹ ਬੁੱਤ ਉਹ ਮੂਰਤੀ ਭਗਵਾਨ ਖਾਂਦਾ। ਕਹਿੰਦੇ ਮੂਰਤੀ ਨਹੀਂ ਖਾਂਦੀ, ਖਾਣ ਵਾਲਾ ਤੇ ਪੁਜਾਰੀ ਹੈ। ਭੋਗਨ ਹਾਰੇ ਭੋਗਿਆ ਇਸ ਮੂਰਤ ਕੈ ਮੁਖਸਾਰ। ਕਹਿੰਦੇ ਲੋਕ ਕਈ ਚੀਜ਼ਾਂ ਬਣਾ ਬਣਾ ਕੇ ਕਰ ਕਰਾ ਕਸਾਰ, ਸੁੱਕੀ ਪੰਜੀਰੀ ਜਿਹਨੂੰ ਆਪਾਂ ਕਹਿੰਦੇ ਆ, ਭਾਈ ਚੰਗੀ ਗੱਲ ਹੈ ਜਿਹਨੂੰ ਪੰਜੀਰੀ ਮਿਲ ਜੇ, ਨਜ਼ਾਰੀ ਨੇ, ਸਿੱਧੀ ਗੱਲ ਆ ਪੰਜਾਬੀ ਵਿੱਚ ਆਪਾਂ ਗੱਲ ਕਰੀ। ਉਹ ਲੋਕ ਲੈ ਕੇ ਜਾਇਆ ਕਰਨ, ਪੁਜਾਰੀ ਕੀ ਕਰਿਆ ਕਰੇ, ਥੋੜਾ ਜਿਹਾ ਮੂਰਤੀ ਦੇ ਮੂੰਹ ਨੂੰ ਲਾ ਕੇ ਬਾਕੀ ਆਪ ਖਾ ਲਿਆ ਕਰੇ। ਉਹਨੇ ਉਦੋਂ ਬਾਅਦ ਤੁਹਾਨੂੰ ਪਤਾ ਵੀ ਜਿੱਥੇ ਮਿੱਠਾ ਹੋਏਗਾ ਉੱਥੇ ਕੀੜੇ ਕੂੜੇ ਕੀੜੀਆਂ ਆ ਜਾਂਦੀਆਂ ਨੇ। ਉਹਨੇ ਆਖਿਆ ਵੀ ਲੋਕ ਕਹਿਣਗੇ ਪੁਜਾਰੀ ਇੰਨੀ ਭੇਟਾ ਵੀ ਲੈਣਾ, ਬੱਚੇ ਵੀ ਪਾਲਦਾ, ਵੀ ਥੋੜਾ ਜਿਹਾ ਖਿਆਲ ਤੇ ਰੱਖਿਆ ਕਰ, ਮੂਰਤੀ ਦੀ ਬੇਅਦਬੀ ਹੋ ਗਈ, ਕੀੜੀਆਂ ਚੜ੍ਹ ਗਈਆਂ। ਉਹ ਕੀ ਕਰਿਆ ਕਰੇ ਜੀ, ਸਵਾਹ ਦੀ ਚੁਟਕੀ ਮੂੰਹ ਨੂੰ ਲਾ ਦਿਆ ਕਰੇ। ਮਹਾਰਾਜ ਕਹਿੰਦੇ ਖਾਣ ਵਾਲੇ ਪਦਾਰਥ ਤੇ ਪੁਜਾਰੀ ਖਾ ਗਿਆ, ਮੂਰਤੀ ਦੀ ਮੂੰਹ ਵਿੱਚ ਤੇ ਸਵਾਈ ਪਈ। ਦੱਸੋ ਪੱਥਰ ਖਾ ਸਕਦਾ ਹੈ? ਪੱਥਰ ਪੀ ਸਕਦਾ ਹੈ? ਦੱਸੋ ਜੇ ਕੋਈ ਸਿੱਧ ਕਰਦੇ ਮੈਂ ਦੇਣਦਾਰ ਹਾਂ, ਮੈਂ ਸਾਰੀ ਜ਼ਿੰਦਗੀ ਉਹਦਾ ਗੋਲਾ ਬਣ ਕੇ ਕੰਮ ਕਰਾਂਗਾ। ਪੱਥਰ ਕਦੇ ਖਾਏਗਾ ਕੁਝ? ਪਿੱਛੇ ਜੇਕਰ ਨਿਕਲਿਆ ਸੀ ਨਾ, ਕਹਿੰਦੇ ਗਣੇਸ਼ ਜੀ ਦੁੱਧ ਪੀਂਦੇ, ਲੋਕ ਮਹਿੰਗੀਆਂ ਮਹਿੰਗੀਆਂ ਫੈਟਾਂ ਦਾ ਦੁੱਧ ਲੈ ਕੇ ਜਾਇਆ ਕਰਨ। ਉਹਨਾਂ ਨੇ ਇਸ ਤਰੀਕੇ ਨਾਲ ਪੈਪ ਫਿੱਟ ਕੀਤੇ ਤੇ ਲੱਖਾਂ ਰੁਪਏ ਕਮਾ ਲਏ ਦੁੱਧ ਵੇਚ ਵੇਚ ਕੇ। ਠੀਕ ਹੈ, ਤੁਸੀਂ ਦੁੱਧ ਲੈ ਕੇ ਜਾਂਦੇ ਹੋ ਮੰਦਿਰ ਵਿੱਚ, ਉੱਥੇ ਕੋਈ ਲੰਗਰ ਬਣਦੇ ਪਾ ਦਿਓ, ਉੱਥੇ ਲੋਕ ਛਕ ਲੈਣ, ਚੰਗੀ ਗੱਲ ਹੈ, ਕਿਸੇ ਗਰੀਬ ਦੇ ਮੂੰਹ ਵਿੱਚ ਪੈ ਜੇ। ਗੁਰਦੁਆਰੇ ਲੰਗਰ ਦੁੱਧ ਵੱਧ ਤੋਂ ਵੱਧ ਲੈ ਕੇ ਆਓ, ਮਸਤੂਆਣੇ ਜਦੋਂ ਆਉਣੇ ਹੋ ਭਾਈ, ਕਿਆਨੀਆਂ ਭਰ ਕੇ ਲਿਆਇਆ ਕਰੋ, ਲੰਗਰ ਵਿੱਚ ਪਾ ਦਿਆ ਕਰੋ, ਉੱਥੇ ਵਧੀਆ ਚਾਹ ਪਾਣੀ ਬਣੇ, ਲੋਕਾਂ ਦੇ ਮੂੰਹ ਵਿੱਚ ਪਵੇ ਤੇ ਗੱਲ ਠੀਕ ਹੈ। ਪੱਥਰ ਦੀ ਮੂਰਤੀ ਨੇ ਕੀ ਦੁੱਧ ਪੀਣਾ ਸੀ? ਇਹ ਬਾਣੀ ਦੇ ਬਚਨ ਨੇ। ਭੋਗਨ ਹਾਰੇ ਭੋਗਿਆ ਸਮੂਰਤ ਕੈ ਮੁਖਸਾਰ, ਲਿਖਿਆ ਨਾ ਭਾਈ ਸਤਨਾਮ ਸਿੰਘ ਜੀ ਬਾਣੀ ਵਿੱਚ। ਇਹ ਬਾਣੀ 'ਚ ਲਿਖੇ ਨੇ, ਕਿਤੇ ਐਵੇਂ ਨਾ ਕਹਿ ਦਿਓ ਵੀ ਪ੍ਰਚਾਰਕ ਕੋਲੋਂ ਕਹੀ ਜਾਂਦੇ, ਕਈ ਭੁਲੇਖਾ ਖਾ ਜਾਂਦੇ ਨਾ। ਮੈਂ ਥੋੜਾ ਸਿੱਧੇ ਢੰਗ ਨਾਲ ਤੁਹਾਨੂੰ ਬੇਨਤੀ ਕਰ ਦਿੰਦਾ, ਲਿਖਿਆ ਸਾਰਾ ਕੁਝ ਬਾਣੀ ਦੇ ਵਿੱਚ ਹੈ ਵੀ ਜਿਉਂਦਿਆਂ ਦੀ ਸੇਵਾ ਕਰੋ, ਜਿਉਂਦਿਆਂ ਦੀ ਸੰਭਾਲ ਕਰੋ, ਮੂਰਤੀਆਂ ਦੀ ਪੂਜਾ ਨਹੀਂ। ਤੇ ਉਹਨੇ ਆਖਿਆ ਵੀ ਜੇ ਗੁਰੂ ਨਾਨਕ ਸਾਹਿਬ ਹਿੰਦੂ ਹੁੰਦੇ ਤਾਂ ਇਹਨਾਂ ਨੇ ਬੁੱਤ ਪ੍ਰਸਤੀ ਕਰਨੀ ਸੀ, ਬੁੱਤਾਂ ਦੀ ਪੂਜਾ ਕਰਨੀ ਸੀ, ਪਰ ਇਹ ਤੇ ਬੁੱਤ ਪੂਜਾ ਵਿੱਚੋਂ ਕੱਢ ਰਹੇ ਹੈ। ਹੁਣ ਮੈਨੂੰ ਯਕੀਨ ਹੋ ਗਿਆ ਗੁਰੂ ਨਾਨਕ ਸਾਹਿਬ ਜੀ ਹਿੰਦੂ ਨਹੀਂ, ਪਰ ਸਿੱਖੋ ਤੁਹਾਡੇ ਤੇ ਕੌਣ ਯਕੀਨ ਕਰੇ, ਕਿਉਂਕਿ ਤੁਸੀਂ ਤੇ ਬੁੱਤ ਪ੍ਰਸਤੀ ਵਿੱਚ ਪਏ ਹੋਏ ਹੋ। ਤੁਸੀਂ ਤੇ ਛੱਡੇ ਹੀ ਨਹੀਂ ਕੋਈ ਬੁੱਤ, ਕੋਈ ਕਬਰ, ਕੋਈ ਮੂਰਤੀ ਛੱਡੀ ਨਹੀਂ ਤੁਸੀਂ ਤੇ, ਫਿਰ ਤੁਹਾਡੇ ਤੇ ਕੌਣ ਯਕੀਨ ਕਰੇ ਵੀ ਇਹ ਬਾਬੇ ਨਾਨਕ ਦੇ ਸਿੱਖ ਨੇ, ਇਹ ਬੁੱਤ ਪ੍ਰਸਤੀ ਦੇ ਵਿਰੋਧ ਵਿੱਚ ਨੇ। ਇਹ ਤੇ ਸਾਨੂੰ ਵੇਖਣਾ ਪਏਗਾ। ਮੈਂ ਬੇਨਤੀ ਕਰਾਂ, ਸਿੱਖ ਸ਼ਬਦ ਪ੍ਰਸਤ ਹੈ, ਸਿੱਖ ਬੁੱਤ ਪ੍ਰਸਤ ਨਹੀਂ।
ਸਿੱਖ ਸ਼ਬਦ ਪ੍ਰਸਤ ਹੈ, ਸਿੱਖ ਬੁੱਤ ਪ੍ਰਸਤ ਨਹੀਂ। ਪਰ ਅੱਜ ਦਾ ਸਿੱਖ, ਚਲੋ ਕਹਿ ਨਹੀਂ ਪੈਂਦਾ ਸਿੱਖ ਤੇ ਹੈ ਨਹੀਂ ਜੀ, ਸਿੱਖ ਹੁੰਦਾ ਫਿਰ ਤੇ ਗੁਰੂ ਦੀ ਸਿੱਖਿਆ ਨੂੰ ਮੰਨਦਾ। ਅੱਜ ਦਾ ਸਿੱਖ ਸ਼ਬਦ ਪ੍ਰਸਤੀ ਨੂੰ ਛੱਡ ਕੇ ਬੁੱਤ ਪ੍ਰਸਤ ਹੋ ਗਿਆ, ਬੁੱਤਾਂ ਨਾਲ ਜੁੜ ਗਿਆ, ਮੂਰਤੀਆਂ ਨਾਲ ਜੁੜ ਗਿਆ, ਗੁਰੂ ਦੇ ਸ਼ਬਦ ਨਾਲ ਨਹੀਂ ਜੁੜਿਆ। ਹਾਲਾਂਕਿ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰੂ ਦੀ ਮੂਰਤ ਤੇ ਗੁਰੂ ਦਾ ਸ਼ਬਦ ਸੀ। ਕਿਉਂਕਿ ਪੱਥਰ ਦੀ ਪੂਜਾ ਲੋਕ ਪਤਾ ਕਿਉਂ ਕਰਦੇ ਆ ਮੂਰਤੀਆਂ ਦੀ, ਵੀ ਮੂਰਤੀਆਂ ਨੇ ਕਿਹੜਾ ਕੁਝ ਬੋਲਣਾ, ਸ਼ਬਦ ਤੇ ਬੋਲ ਕੇ ਦੱਸੇਗਾ ਨਾ। ਧਾਰਮਿਕ ਗ੍ਰੰਥਾਂ ਨੇ ਤੇ ਸਾਨੂੰ ਸਿੱਖਿਆ ਦੇਣੀ ਹੈ, ਮੂਰਤੀਆਂ ਨੇ ਕੀ ਸਿੱਖਿਆ ਦੇਣੀ ਹੈ ਭਾਈ। ਇਸ ਕਰਕੇ ਇਹਨੇ ਆਖਿਆ ਵੀ ਮੈਨੂੰ ਸਮਝ ਪੈ ਗਈ ਵੀ ਗੁਰੂ ਨਾਨਕ ਸਾਹਿਬ ਜੀ ਹਿੰਦੂ ਨਹੀਂ।
ਚੌਪਈ ਹਿੰਦੂ ਤੁਰਕ ਤੇ ਅਹ ਨਿਰਾਲਾ।
ਆਖਿਆ ਵੀ ਇਹ ਹਿੰਦੂਆਂ ਤੋਂ ਵੀ ਵੱਖਰੇ ਨੇ, ਇਹ ਤੁਰਕਾਂ ਤੋਂ ਵੀ ਵੱਖਰੇ ਨਿਰਾਲੇ ਐ, ਪਰ ਸਾਡਾ ਨਿਰਾਲਾਪਣ ਕਿਤੇ ਨਜ਼ਰ ਹੀ ਨਹੀਂ ਆਉਂਦਾ। ਮੈਂ ਸਵੇਰੇ ਵੀ ਬੇਨਤੀ ਕੀਤੀ ਸੀ, ਗੁੱਸਾ ਨਾ ਮਰ ਜਿਓ, ਵੀ ਅਸੀਂ ਤੇ ਬੇਰੜੇ ਜੇ ਹੋ ਗਏ, ਸਾਡੀ ਤੇ ਨਸਲ ਹੀ ਵਿਗੜੀ ਹੈ ਭਾਈ, ਪਤਾ ਨਹੀਂ ਲੱਗਦੇ ਵੀ ਅਸੀਂ ਹਿੰਦੂ ਆ, ਮੁਸਲਮਾਨ ਆ, ਕੀ ਆ, ਕਿਉਂਕਿ ਕੰਮ ਤੇ ਸਾਰੇ ਅਸੀਂ ਉਹੀ ਕਰੀ ਜਾਂਦੇ। ਆਪਾਂ ਕਿੰਨੀ ਵਾਰੀ ਸ਼ਬਦ ਪੜ੍ਹਿਆ, ਪੰਡਤ ਮੁੱਲਾ ਜੋ ਲਿਖ ਦੀਆ ਛੋੜ ਚਲੇ ਹਮ ਕਛੂ ਨਾ ਲਿਆ। ਜੋ ਪੰਡਤ ਨੇ ਕਿਹਾ, ਜੋ ਮੁੱਲਾ ਨੇ ਕਿਹਾ, ਜੋ ਕਾਜੀ ਨੇ ਕਿਹਾ, ਮਹਾਰਾਜ ਕਹਿੰਦੇ ਛੱਡਤਾ ਸੀ ਤੇ ਸਾਰਾ ਕੁਝ, ਜੋ ਮਰਜ਼ੀ ਕਹੀ ਜਾਣ, ਕੋਈ ਬੁੱਤ ਪ੍ਰਸਤੀ ਦੀ ਗੱਲ ਕਰੇ, ਕੋਈ ਹੋਰ ਗੱਲ ਕਰੇ, ਸਾਡਾ ਤੇ ਵੱਖਰਾ ਹੈ ਸਾਰਾ ਕੁਝ ਨਿਰਾਲਾ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਸ ਕਰਕੇ ਉਹਨਾਂ ਨੇ ਨਿਰਾਲੇਪਨ ਦੀ ਗੱਲ ਕੀਤੀ।
ਸ਼੍ਰੀ ਨਾਨਕ ਇਸ ਮਤੋ ਵਿਸਾਲਾ।
ਤੇ ਆਖਿਆ ਗੁਰੂ ਨਾਨਕ ਸਾਹਿਬ ਜੀ ਤੇ ਵਿਸ਼ਾਲ ਮਤ ਵਾਲੇ ਐ, ਇਹਨਾਂ ਦੀ ਮੱਤ ਤੇ ਬਹੁਤ ਉੱਚੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਸਮੁੱਚੀ ਮਨੁੱਖਤਾ ਨੂੰ ਪਿਆਰ ਕਰਦੇ ਐ, ਸਮੁੱਚੀ ਮਨੁੱਖਤਾ ਨੂੰ ਨਾਲ ਲੈ ਕੇ ਚੱਲਦੇ ਐ। ਆਓ ਗੁਰਮੁਖੋ, ਇੱਥੇ ਤੱਕ ਆਪਾਂ ਨੇ ਰਲ ਮਿਲ ਕੇ ਜਿਵੇਂ ਸਤਿਗੁਰਾਂ ਨੇ ਵਿਚਾਰ ਕਰਾਈ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੀਵਨ ਇਤਿਹਾਸ ਦੀ ਵਿਚਾਰ ਕੀਤੀ ਹੈ। ਜੋ ਵਾਰਤਾਲਾਪ ਗੁਰੂ ਨਾਨਕ ਸਾਹਿਬ ਜੀ ਦੀ ਅਬਦੁਲ ਰਹਿਮਾਨ ਦੇ ਨਾਲ ਹੋਈ, ਅਬਦੁਲ ਰਹਿਮਾਨ ਤੇ ਸਮਝ ਗਿਆ, ਪਰ ਬਾਬੇ ਨਾਨਕ ਦਾ ਸਿੱਖ ਕਦੋਂ ਸਮਝੇਗਾ? ਇਤਿਹਾਸ ਤੇ ਸਾਡੇ ਲਈ ਹੈ ਨਾ, ਅਬਦੁਲ ਰਹਿਮਾਨ ਦੇ ਲਈ ਨਹੀਂ, ਇਹ ਬਚਨ ਸਾਡੇ ਲਈ ਹੈ। ਆਪਾਂ ਵੀ ਗੁਰੂ ਦੇ ਬਚਨਾਂ ਤੇ ਪਹਿਰਾ ਦਈਏ, ਸਾਡਾ ਉਹ ਨਿਰਾਲਾਪਨ, ਸਾਡਾ ਵੱਖਰਾਪਨ ਸਾਡੇ ਕਰਮਾਂ ਵਿੱਚੋਂ, ਸਾਡੇ ਘਰਾਂ ਵਿੱਚੋਂ ਨਜ਼ਰ ਆਵੇ, ਪਤਾ ਲੱਗੇ ਬਾਬੇ ਨਾਨਕ ਦਾ ਸਿੱਖ ਹੈ। ਇਹ ਨਾ ਹੋਵੇ ਵੀ ਸਿੱਖ ਕੋਈ ਕਰਮ ਕਾਂਡ ਕਰੀ ਜਾਏ, ਜਿਨ੍ਹਾਂ ਕਰਮ ਕਾਂਡਾਂ ਤੋਂ ਮਹਾਰਾਜ ਨੇ ਕੱਢਿਆ ਸੀ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਭਾਈ ਕਾਹਨ ਸਿੰਘ ਨਾਭਾ ਦੀ ਕਿਤਾਬ ਹੈ ਹਮ ਹਿੰਦੂ ਨਹੀਂ, ਤੁਸੀਂ ਜ਼ਰੂਰ ਪੜ੍ਹੋ, ਤੁਹਾਨੂੰ ਪਤਾ ਲੱਗੇਗਾ ਵੀ ਸਾਡਾ ਉਹਨਾਂ ਦੇ ਨਾਲ ਵੱਖਰਾਪਣ ਕੀ ਹੈ। ਇਹ ਨਹੀਂ ਵੀ ਅਸੀਂ ਭਾਈਚਾਰਕ ਸਾਂਝ ਨਹੀਂ ਰੱਖਦੇ, ਹਮਰਾ ਝਗੜਾ ਨਾ ਨਾ ਕੋ, ਝਗੜਾ ਨਹੀਂ ਸਾਡਾ ਕਿਸੇ ਨਾਲ। ਕਈ ਕਹਿੰਦੇ ਨੇ ਪ੍ਰਚਾਰਕ ਵਾਦ ਵਿਵਾਦ ਪੈਦਾ ਕਰਦੇ ਹੈ, ਪ੍ਰਚਾਰਕ ਝਗੜੇ ਪੈਦਾ ਕਰਦੇ ਆ। ਨਾ ਨਾ, ਤੁਹਾਡੀ ਬੇਸਮਝੀ ਵਿੱਚੋਂ ਝਗੜੇ ਪੈਦਾ ਹੁੰਦੇ ਹੈ।
ਮੈਂ ਕਿਸੇ ਹਿੰਦੂ ਦੇ ਮੁਸਲਮਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਤੇ ਆਪਣੇ ਨਿਰਾਲੇਪਣ ਦੀ, ਵੱਖਰੇਪਣ ਦੀ ਗੱਲ ਕੀਤੀ ਹੈ। ਉਹ ਵੱਖਰਾਪਣ ਸਾਡੇ ਜੀਵਨ ਵਿੱਚੋਂ ਕਿਤੇ ਨਜ਼ਰ ਆਵੇ, ਫਿਰ ਗੁਰੂ ਦੀ ਬਖਸ਼ਿਸ਼, ਗੁਰੂ ਦੀ ਰਹਿਮਤ ਅਸਲ ਵਿੱਚ ਸਾਡੇ ਤੇ ਹੋਈ ਸਮਝੋ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੂਕਾਂ ਦੀ ਮਾਫੀ। ਅੱਜ ਦੇ ਵਿਸ਼ੇ ਨਾਲ ਸੰਬੰਧਿਤ ਆਪ ਜੀ ਦਾ ਕੋਈ ਸਵਾਲ ਹੋਵੇ ਜ਼ਰੂਰ ਤੁਸੀਂ ਮੇਰੇ ਧਿਆਨ ਵਿੱਚ ਲਿਆਓ, ਕਿਉਂਕਿ ਗੁਰੂ ਦੀ ਸੰਗਤ ਵੱਡੀ ਹੁੰਦੀ ਹੈ, ਬੜਾ ਕੁਝ ਸੰਗਤ ਤੋਂ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ। ਆਓ ਮੇਰੇ ਸਮੇਤ ਆਪਾਂ ਸਾਰੇ ਰਲ ਕੇ ਪਹਿਰਾ ਦਈਏ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀਏ, ਮਹਾਰਾਜ ਜੋ ਕੁਝ ਸੁਣਦੇ ਹਾਂ, ਜੋ ਕੁਝ ਸੁਣਾਉਂਦੇ ਹਾਂ, ਤੇ ਕਿਰਪਾ ਕਰੋ ਅਸੀਂ ਵੀ ਆਪਣੇ ਜੀਵਨ ਵਿੱਚ ਢਾਲ ਸਕੀਏ।